ਨਾਮ ਕੀ ਹੈ ਨਾਮ ਨਾਮ ਲਾ ਦੇ ਨਾਮ ਆਪਦਾ ਨਾਮ ਕੀ ਨਾਮ ਹੈ 145999 ਹਾਂ ਪਰ पहले सिर्फ जगजीत सिंह डल्लेवाल थे सिर्फ जगजीत सिंह डल्लेवाल दर्शन कर रहे थे पर अब 112 किसान हैं और इन हालातों में किसान यहां पर है किसान को एक एकदम जो है हालात जहाँ पे बिगड़ चुके हैं डॉक्टर जो है वो उनका ट्रीटमेंट कर रहे हैं पर लगातार जो है यहाँ पर हालात बिगड़ रहे हैं बॉर्डर पर जहाँ पर पहले जगजीत सिंह डल्वाल थे अब एक सौ बारह किसान ਕਰ ਕਰ ਬਰੇ ਚਾਪ ਤੁਸੀਂ ਇੱਧਰ ਕੀ ਹੋਇਆ ਬਾ ਬਾ ਮਾਫ ਕਰਦੇ ਹਾਂ ਜੋ ਰੱਖੀ ਰੱਖ ਕੇ ਰੱਖ ਕੇ ਮੇਰਾ ਹੱਥ ਦੇਖ ਲੈ ਬਾ ਬਾ ਕੋਈ ਨਾ ਕੋਈ ਨਹੀਂ ਸਹੀ ਆ ਪਹਿਲਾਂ ਪਹਿਲਾਂ ਬਈ ਬੀਬੀ ਕੋਈ ਠੀਕ ਬੀਬੀ ਮੋਲ ਆ ਜੀ ਮਸ਼ੀਨ ਕਿੱਧਰ ਗਿਆ ਮੁੰਡੇ ਡਾਕਟਰ ਹੀ ਨਹੀਂ ਆਉਂਦਾ ਸਹੀ ਆ ਕਰਮ ਕਰ ਲੂ ਕਰ ਮਰੀਆਂ ਹੱਥਾਂ ਦੀਆਂ ਰੱਖਿਆ ਗਰਮ ਕਰ ਦਿਓ ਜੀ ਹੱਥ ਹੱਥ ਲੱਤਾਂ ਸਿੱਧੀਆਂ ਰੱਖੋ ਸਿੱਧਾ ਰੱਖਦੇ ਬਈ

ਬਾਪਾ ਜੀ ਕਰਾ ਟੌਂਡਰ ਲਿਆ ਦਿਓ ਥੋੜਾ ਗਲੱਛ ਦਿਓ ਥਰਮਾ ਪਣੀ ਕਰਮ ਜੇਗਾ ਰਿਸ਼ਤੇਦਾਰ ਦੇ ਬੱਚੇ ਨੂੰ ਕਿਉਂ ਕਰਮਿਆ ਲੈ ਗਲੱਬਾ ਓਏ ਸਾਈਡ ਤੇ ਦੇ ਦੇ ਬਾਈ ਸਾਈਡ ਤੇ ਦੇ ਦੇ ਆ ਨਾ ਅਗਲਾ ਬਾਈ ਜਾਨਾ ਬੰਦਾ ਬਸ ਠੀਕ ਹੈ ਠੀਕ ਜਿਆਦਾ ਨਹੀਂ ਸਬ ਕੋਈ ਨਹੀਂ ਮਾਰ ਮਾਰਦਾ ਆ ਜਿਆਦਾ ਖਾ ਰੱਖਿਆ ਜਿਆਦਾ ਬੂਟਾ ਯਾਰ ਉਧਰ ਸਬਾ ਰੱਖਿਆ ਜਾਨਾ ਖਾਓ ਪਰੇ ਕਰ ਲੈਣੇ ਚਾਹਦੇ ਆ ਦੋ ਲੌਂਗ ਮਿੰਟ ਥੋੜਾ ਲੌਂਗ ਜੀ ਅ ਸਰ ਕੀ ਹੋਇਆ ਸੀ ਖਨੋਰੀ ਬਾਰਡਰ ਦੇ ਇੱਕ ਕਿਸਾਨ ਜਿਹੜਾ ਅਸੀਂ ਜੀ ਸਾਰਾ ਰੂਟੀਨ ਚੈੱਕਅਪ ਕਰਦੇ ਪਏ ਸੀ ਬੀਪੀ 슈ਗਰ ਚੈੱਕਅਪ ਕਰਦੇ ਪਏ ਸੀ ਇਹਨਾਂ ਦਾ ਤੇ ਔਰ ਵੇਟ ਚੈੱਕਅਪ ਕਰਦੇ ਪਏ ਸੀ ਵਾਈਟਲ ਚੈੱਕਅਪ ਹੁੰਦੇ ਪਏ ਸੀ ਆ ਸਾਡੀ ਟੀਮ ਅੱਗੇ ਸੀ ਜੀ ਤੇ ਸਾਨੂੰ ਪਿੱਛੇ ਪਤਾ ਲੱਗਿਆ ਕਿ ਇੱਕੇ ਦਾਮ ਇਹਨਾਂ ਦੇ ਜਿਹੜੇ ਹਾਲਾਤ ਵਿਗੜ ਗਏ ਇੱਕੇ ਦਾਮ ਇਹਨਾਂ ਨੂੰ ਜਿਹੜਾ ਚੱਕਰ ਆਉਣਾ ਸਟਾਰਟ ਹੋ ਗਿਆ ਡਿੱਗ ਪਏ ਗਿਰ ਗਏ ਜਿਹਨੂੰ ਮਰਗੀ ਦਾ ਦੌਰਾ ਕਹਿੰਦੇ ਆ ਉਹ ਹੋ ਗਿਆ ਫਿਰ ਇਹਨਾਂ ਦੇ ਫੁਟੇਜ ਕੀਤੇ ਗਏ ਕਿਉਂਕਿ ਸਾਨੂੰ ਸਟ੍ਰਿਕਟ ਆਰਡਰ ਹੈ ਕਿ ਇਹਨਾਂ ਨੂੰ ਕੋਈ ਮੈਡੀਸਿਨ ਨਹੀਂ ਦੇਣੀ ਇਨਾਂ ਵੱਲੋਂ ਵੀ ਇਹੀ ਆ ਜਿਹੜੇ ਬੈਠੇ ਹੋਏ ਆ ਵੀ ਅਸੀਂ ਕੋਈ ਮੈਡੀਸਿਨ ਨਹੀਂ ਖਾਣੀ ਭਲਾਂ ਦੀ ਸਾਡੀ ਪੱਕੀ ਲੱਗੀ ਹੋਈ ਆ ਫਿਰ ਇਹਨਾਂ ਦਾ ਫੋਟੋ ਰੇਸ ਕੀਤਾ ਗਿਆ ਫੋਟੋ ਰੇਸ ਕਰਨ ਤੋਂ ਬਾਅਦ ਮ사ਜ ਕੀਤੀ ਗਈ ਮ사ਜ ਕਰਨ ਦੇ ਨਾਲ ਨਾਲ ਇਹਨਾਂ ਦੀ ਚੈਸਟ ਥੋੜੀ ਜੀ ਦੱਬੀ ਗਈ ਔਰ ਦੰਦ ਕੜਿੱਕਾ ਜਿਹੜਾ ਉਹਨੂੰ ਖੋਲਣਾ ਬਹੁਤ ਜ਼ਰੂਰੀ ਸੀ ਉਹ ਖੋਲਿਆ ਥੋੜੀ ਜੀ ਝੱਗ ਆਈ ਮੂੰਹ ਚੋਂ ਸਾਫ਼ ਕੀਤੀ ਮੁੜ ਕੇ ਉਹਦੀ ਸਟੇਬਿਲਟੀ ਬਣੀ 5-10 ਮਿੰਟ ਬਾਅਦ ਉਹਨਾਂ ਦਾ ਚੈੱਕਅਪ ਹੋਇਆ ਜਿਹੜਾ ਉਹਨਾਂ ਦਾ ਬੀਪੀ ਵੀ ਲੋ ਆਇਆ ਥੋੜਾ ਜਿਹਾ ਉਹ ਚੀਜ਼ਾਂ ਬਹੁਤ ਖਤਰਨਾਕ ਹੋ ਜਾਂਦੀਆਂ ਜਦੋਂ ਕਿਸੇ ਦੀ ਮੈਡੀਸਿਨ ਚੱ ਉਹ ਉਹ ਕੰਟਰੋਲ ਦੇ ਵਿੱਚ ਨਹੀਂ ਰਹਿਣੀਆਂ ਚੀਜ਼ਾਂ ਬਹੁਤੇ ਬਜ਼ੁਰਗਾਂ ਦੀ ਜਿਹੜੀ ਮੈਡੀਸਿਨ ਚੱਲਦੀ ਆ ਤੇ ਬੀਪੀ ਦੀ ਬਹੁਤਿਆਂ ਦੀ ਸ਼ੂਗਰ ਦੀ ਹੈ ਤੇ ਬਹੁਤਿਆਂ ਨੂੰ ਹੋਰ ਵੀ ਕੋਈ ਮੈਡੀਸਨਾਂ ਲੱਗੀਆਂ ਹੋਈਆਂ ਕਿਸੇ ਨੂੰ ਪਹਿਲਾਂ ਤੋਂ ਮਿਰਗੀ ਦੇ ਦੌਰੇ ਦੀ ਕੋਈ ਸ਼ਿਕਾਇਤ ਆ ਉਹਨਾਂ ਦਾ ਵੀ ਦਵਾਈ ਲੱਗੀ ਹੋਈ ਆ ਉਹ ਦਵਾਈ ਰੂਟੀਨਸ ਖਾਣੀ ਪਊਗੀ ਜੇ ਬੰਦ ਕਰਤੀ ਤਾਂ ਉਹ ਖਤਰਨਾਕ ਮੈਨੂੰ ਲੱਗਦਾ ਵੀ ਇਹ ਜਿਹੜੀ ਅੱਜ ਦੀ ਹਾਲਾਤ ਬਣੇ ਨੇ ਇਹ ਤੋਂ ਵੀ ਪੱਤਰ ਹੋ ਸਕਦੇ ਆ ਕੱਲ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਇਹ ਬਜ਼ੁਰਗ ਉਹ ਨੇ ਜਿਨ੍ਹਾਂ ਦੀ ਏਜ 80+ ਆ ਕਿਸੇ ਦੀ ਕਈ ਉਹ ਜੇ ਨੌਜਵਾਨ ਨੇ ਜਿਨ੍ਹਾਂ ਦੀ ਮੈਡੀਸਨ ਲੱਗੀ ਹੋਈ ਆ ਕੋਈ ਨਾ ਕੋਈ ਬਿਮਾਰ ਇਹ ਚੀਜ਼ ਬੜੀ ਖਤਰਨਾਕ ਹੈ